ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਾਂ ਬਣਾਉਣ ਲੱਗੇ ਹਾਂ ਅੱਜ ਮੈਗੀ। ਸੋ ਇੱਧਰ ਧਨੀਆ ਚੀਰੀ ਜਾਂਦੇ ਨੇ। ਸੋ ਇੱਧਰ ਹਰੇ ਮਟਰ ਕੱਟੇ ਪਏ ਨੇਗੇ, ਇੱਧਰ ਗੰਢੇ ਚੀਰੇ ਪਏ ਨੇ। ਸੋ ਆਪਾਂ ਰਿਫਾਇੰਡ ਤੇਲ ਦਾ ਯੂਜ਼ ਕਰਾਂਗੇ ਮੈਗੀ ਵਿੱਚ। ਸੋ ਜੇ ਆ ਗਈ ਮੈਗੀ, ਦੋ ਪੈਕਟ ਨੇ ਮੈਗੀ ਦੇ, ਇੱਕ ਉਹ ਪਿਆ ਲਿਫਾਫੇ 'ਚ ਅੰਦਰ। ਸੋ ਆਪਾਂ ਅੱਜ ਹੁਣ ਸ਼ੁਰੂ ਕਰਦੇ ਹਾਂ ਮੈਗੀ ਬਣਾਉਣੀ। ਥੋੜ੍ਹਾ ਜਿਹਾ ਰਿਫਾਇੰਡ ਪਾ ਲਿਆ ਜੀ ਆਪਾਂ ਨੇ, ਥੋੜ੍ਹਾ ਜਿਹਾ ਜੀਰਾ ਪਾ ਲਿਆ। ਸੋ ਗੰਢੇ ਭੁੰਨ ਕੇ ਦੁਬਾਰਾ ਗੰਢੇ ਭੁੰਨ ਕੇ ਦੁਬਾਰਾ ਵਿੱਚ ਪਊਗਾ, ਦੁਬਾਰਾ ਪਾਵਾਂਗੇ ਪਾਣੀ ਆਪਾਂ, ਅਤੇ ਉਹ ਤੋਂ ਬਾਅਦ ਪਾਵਾਂਗੇ ਹਰੇ ਮਟਰ ਅਤੇ ਫਿਰ ਧਨੀਆ। ਤਾਂ ਤੁਸੀਂ ਦੇਖ ਸਕਦੇ ਹੋ ਗੰਢੇ ਭੁੱਜੀ ਜਾ ਰਹੇ ਨੇਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ। ਉਹ ਤੋਂ ਬਾਅਦ ਪਾਤਾ ਧਨੀਆ, ਫਿਰ ਆਪਣੇ ਹਰੇ ਮਟਰ ਪਾਤੇ। ਸੋ ਲਾਲ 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 ਟਮਾਟਰ ਆਪਾਂ ਨੂੰ ਮਿਲੇ ਨਹੀਂ ਹੈਗੇ, ਸਬਜ਼ੀ ਵਾਲੇ ਵੀਰ ਆਇਆ ਨਹੀਂ ਕੋਈ, ਇਸ ਕਰਕੇ ਆਪਾਂ ਨੇ ਲਾਲ ਟਮਾਟਰ ਪਾਏ ਨਹੀਂ ਹੈਗੇ। ਲਓ ਹੁਣ ਲੂਣ ਮਿਰਚ ਐਡ ਕਰਦੇ ਹਾਂ, ਹਲਦੀ ਪਾਤੀ, ਥੋੜ੍ਹੀ ਮਿਰਚ, ਥੋੜ੍ਹਾ ਜਿਹਾ ਲੂਣ। ਸੋ ਇਹਨੂੰ ਆਪਾਂ ਦਸ ਮਿੰਟ ਉਬਾਲਣਾ ਇਹਨੂੰ ਮਸਾਲੇ ਨੂੰ, ਦਸ ਮਿੰਟ ਉਬਾਲਾਂਗੇ ਇਹਨੂੰ। ਸੋ ਢੱਕ ਇਹਨੂੰ।
ਹਾਂਜੀ, ਹੁਣ ਆਪਾਂ ਮੈਗੀ ਨੂੰ ਖੋਲ੍ਹ ਲਿਆ ਤੇ ਇੱਕ ਦੂਜਾ ਪੈਕਟ ਖੋਲ੍ਹ ਲਿਆ ਹੁਣ। ਸੋ ਜੋ ਪੁੜੀਆਂ ਨੇਗੀਆਂ ਉਹਦੇ ਵਿੱਚ ਪੈਣਗੀਆਂ ਖੋਲ੍ਹ ਕੇ। ਇਹਨੂੰ ਇਸ ਤਰ੍ਹਾਂ ਕਰਕੇ ਨਾ ਥੋੜ੍ਹਾ ਜਿਹਾ ਕੱਟ ਕੇ ਛੇਤੀ ਰਿੱਝ ਜਾਂਦੀ ਹੈ, ਫਿਰ ਛੇਤੀ ਬਣਨਾ ਮੈਗੀ ਨੇ, ਇਸ ਕਰਕੇ ਇਸ ਤਰ੍ਹਾਂ ਕਰਨਾ ਪੈਂਦਾ ਇਹਨੂੰ।
ਹਾਂ। ਆ ਪਾ ਦੇਣਾ ਚੁੱਕਣਾ।
ਵੈਸੇ ਫੋਨ ਚੱਕੋ। ਲਓ ਜੀ, ਮਸਾਲਾ ਉਬਲ ਗਿਆ ਆਪਣਾ। ਟਮਾਟਰ ਚੈੱਕ ਕਰਨੇ ਪੈਣਗੇ।
ਹਾਂ।
ਸੋ ਹੁਣ ਮੈਗੀ ਪਾ ਦਈਏ।
ਹੂੰ।
ਹੁਣ ਪਾ ਦਈਏ ਆਪਾਂ ਨੇ ਮੈਗੀ।
ਮੈਂ ਪੱਕਾ।
ਹੁਣ ਢੱਕ ਦਈਏ ਇਹਨੂੰ। ਲਓ ਜੀ, ਹੁਣ ਢੱਕਦੇ ਹਾਂ। ਜਦੋਂ ਮੈਗੀ ਬਣ ਗਈ ਆਪਾਂ ਤੁਹਾਨੂੰ ਦਿਖਾਵਾਂਗੇ। ਦਸ ਮਿੰਟ ਹੋਰ ਵੇਟ ਕਰੋ। ਚੱਕੋ, ਦਸ ਮਿੰਟ ਹੋਰ ਵੇਟ ਕਰੋ। ਲਓ ਜੀ ਵੀਰੋ, ਆਪਣੀ ਹੋ ਗਈ ਮੈਗੀ ਤਿਆਰ, ਤੁਸੀਂ ਵੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਹੋਰ ਕੋਈ ਨਵੀਂ ਵੀਡੀਓ ਲੈ ਕੇ ਆਵਾਂਗੇ। ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਦੇਖਣ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।